ਸਕੂਲ ਦਿਖਾਉਣਾ ਤੁਹਾਨੂੰ ਮੈਂ, ਲੈ ਸਕੂਲ ਰਮਦਾਸ ਪਹੁੰਚ ਗਏ, ਰਮਦਾਸ। ਇੱਥੇ ਸੜਕ ਤੇ ਹੁਣ ਥੋੜਾ ਜਿਹਾ ਪਾਣੀ ਘੱਟ ਹੈ, ਪਰ ਜੀਰੀਆਂ ਚ ਓਨਾ ਹੀ ਹੈ। ਡੇਰਾ ਬਾਬਾ ਨਾਨਕ ਪਹੁੰਚ ਗਏ ਆ ਬਈ, ਤੇ ਪਾਣੀ ਬਹੁਤ ਆ ਇੱਥੇ, ਤੁਹਾਨੂੰ ਮੈਂ ਦਿਖਾਉਣਾ। ਲੈ ਅੱਠ ਸੌ ਪਚਵੰਜਾ ਕਿਆ ਸਾਰੇ ਹੀ ਲੰਘਦੇ ਨੇ, ਤੁਹਾਨੂੰ ਦਿਖਾਉਣਾ। ਲੈ ਇੱਧਰ ਦੇਖੋ ਪਾਣੀ ਤੁਹਾਨੂੰ ਦਿਖਾਈਏ। ਲੈ ਦੇਖੋ, ਫਿਰ ਅੱਗੇ ਜਾ ਕੇ ਦਿਖਾਉਣੇ ਆ ਹੁਣ ਤੁਹਾਨੂੰ ਪਾਣੀ। ਪਹੁੰਚ ਗਏ ਭਾਈ ਡੇਰਾ ਬਾਬਾ ਨਾਨਕ। ਅਚਾਰ ਲਾ ਰਹੇ ਆ ਤੇ ਆਹ ਸਮਾਨ ਅੱਗੇ ਵਰਤਾਵਾਂਗੇ। ਤੇ ਇੱਥੇ ਦੇਖੋ ਹਾਲਾਤ ਆ ਨਾ ਵੀ ਕੀ ਹੋਏ ਪਏ ਨੇ, ਇੱਧਰ ਦਿਖਾਉਣਾ ਤੁਹਾਨੂੰ। ਨੇ ਤੇ ਪਿੰਡ ਦਾ ਨਾਮ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ। ਤੇ ਆਹ ਦੇਖੋ ਇੱਧਰ ਪਾਣੀ, ਘਰਾਂ ਦੇ ਘਰ ਡੁੱਬੇ ਪਏ ਨੇ। ਇੱਧਰ ਬਹੁਤ ਪਾਣੀ ਹੈ, ਜਿੰਨਾ ਪਾਣੀ ਯਾਨੀ ਕਿ ਰਾਸ਼ਨ ਵੀ ਓਨਾ ਪਹੁੰਚਿਆ ਹੋਇਆ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਦੇਖੋ ਬਜ਼ੁਰਗ ਵਿਚਾਰੇ ਸਮਾਨ ਲਈ ਜਾ ਰਹੇ ਨੇ ਖਾਣ ਪੀਣ ਦਾ ਇੱਧਰ, ਕਿਉਂਕਿ ਗੱਡੀਆਂ ਉਹ ਜਾਮ ਲੱਗਿਆ ਪਿਆ, ਲੰਘਣ ਨੂੰ ਰਸਤਾ ਬਹੁਤ ਘੱਟ ਹੈ। ਇੱਧਰ ਜੀਰੀ ਦੇਖ ਲਓ, ਜੀਰੀ ਦਾ ਹਾਲ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖ ਲਓ, ਚਾਰੇ ਪਾਸੇ ਪਾਣੀ ਓ ਪਾਣੀ ਹੈ।
ਇਹ ਰੋਡ ਖਤਮ ਕਰਤਾ ਇਹਨਾਂ ਨੇ ਤਾਂ।
ਆਹ ਰੋਡ ਰੂਡ ਸਾਰੇ ਚੱਕਦੇ ਆ, ਸੜਕ ਦੀ ਦੇਖ ਲੈ।
ਹੌਲੀ ਹੌਲੀ ਕੰਟਰੋਲ ਚ।
ਰਸਤੇ ਦਾ ਨਹੀਂ ਪਤਾ ਲੱਗਦਾ ਉਰੇ ਵੀਰੇ, ਉਹ ਹਿਸਾਬ ਨਾਲ ਦੇਖ ਕੇ, ਹਾਂ ਦੇਖ ਕੇ ਚੱਲਿਓ।
ਜਮਾ ਹੀ ਨਹੀਂ, ਕੁਝ ਵੀ ਨਹੀਂ। ਆ ਲਾਏ ਹੋਏ ਆ ਇਹਨਾਂ ਨੇ ਡੱਕੇ ਝਿੰਗਾ।
ਆ ਦੇਖੋ ਤਾਂ ਪਾਣੀ ਓ ਪਾਣੀ ਹੋਇਆ ਪਿਆ,
ਹੂੰ।
ਉਹ ਉਧਰ ਪਾਣੀ ਓ ਪਾਣੀ ਹੈ ਸਾਰੇ ਉਹ। ਹਾਂ ਹੌਲੀ ਦੇਖ ਕੇ ਚੱਲੋ ਵੀਰੇ।
ਮੈਂ ਗੱਡੀ ਲਾ ਦੇ ਉੱਪਰ ਆਹ ਟਾਇਰ ਦੇ ਸਾਹਮਣੇ।
ਹੈਂ ਹਾਂ
ਸਾਹਮਣੇ ਟਾਇਰਾਂ ਦੇ ਦੇਖ ਕੇ ਚੱਲ ਵੀ ਜਿੱਥੇ ਸਹੀ ਚੱਲਦੇ ਆ। ਹੈ।
ਹੈਗਾ ਵੀਰੇ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਹਲੇ ਵੀ ਹੈ ਨਾ।
ਹੂੰ।
ਪਾਣੀ ਦੀ ਪੇਟੀ, ਪਾਣੀ ਦੀ ਪੇਟੀ ਵੀ ਦਈਏ, ਪਾਣੀ ਦੀ ਪੇਟੀ ਦੇ ਦੇ ਇੱਕ।
ਕੋਈ ਨਹੀਂ, ਕੋਈ ਨਹੀਂ, ਚਲੋ ਗਾਂ।
ਉਹ ਤਾਂ ਉਹਦੇ ਵਾਲੇ ਆ,
ਤੂੜੀ ਵਾਲੇ ਆ ਨਾ।
ਹਾਂ, ਮੁੰਡਾ ਰਾਹ
ਤੂੜੀ ਵਾਲੇ ਆ।
ਆਹ ਏਰੀਆ ਲੋੜ ਆ, ਆਹ ਏਰੀਆ ਲੋੜ ਆ, ਦੇਖ ਇੱਧਰ।
ਦੱਸਦਾ ਵਿਚਾਰਾ। ਹਾਂ, ਏਰੀਆ ਦੇਖੋ, ਲੈ ਲੈ, ਓਏ ਹੋਏ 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 ਹੋਏ, ਬਾਹਲਾ ਬੁਰਾ ਹਾਲ ਹੈ ਬਾਈ। ਸਮਾਨ ਪਹੁੰਚਿਆ ਪਰ ਹੁਣ ਨਹੀਂ ਪਹੁੰਚਿਆ ਕਹਿੰਦੇ। ਚਲੋ ਕੋਈ ਨਹੀਂ।
ਆ ਪਿੰਡਾਂ 'ਚ ਨਹੀਂ ਨਾ ਆਇਆ ਜਿਹੜੇ ਦੂਰ ਨੇ।
ਹਾਂ,
ਤੇ ਆਉਂਦੇ ਆ, ਖੜੋ ਘਰ ਨੂੰ।
ਪਾਣੀ
ਪਾਣੀ ਹਲੇ ਵੀ ਆ ਰਿਹਾ ਨਾ।
ਉਧਰ
ਹਾਂ, ਪਾਣੀ ਵੱਧ ਗਿਆ ਫੇਰ।
ਵਿੱਚ ਸਿੱਟੀਆਂ ਸਿੱਟੀਆਂ ਪੈਣਾ ਆਪਾਂ।
ਹੈਂ। ਅੱਛਾ, ਚਲੋ ਚਲੋ ਚਲੋ, ਪਿੰਡ 'ਚ ਹੋ ਜਾਓ, ਪਿੰਡ 'ਚ। ਚਲੋ, ਲੈ ਜਾਓ, ਲੈ ਜਾਓ।
ਇੱਧਰ ਲਾ ਕੇ ਵੀਰ ਜੀ ਸਾਈਡਾਂ ਤੇ ਘਰੋਂ ਘਰੀ ਦੇ ਦੋ, ਆਪਣੇ ਹੱਥੀ ਦੋ।
ਚਲੋ ਚਲੋ। ਓਏ ਜੱਸੇ, ਪੇਟੀਆਂ ਚੱਕ ਲਓ, ਉੱਥੇ ਜਾ ਕੇ ਅ, ਵੰਡ ਕੇ ਦੇ ਦਿਓ। ਘਰਾਂ 'ਚ ਜਾਣਾ ਹੈ ਸਾਰੇ, ਘਰੋਂ ਘਰੀ। ਚਲੋ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਚਲੋ ਚਲੋ।
ਅੱਗੇ ਖੜ।
ਚੱਲ ਕੇ ਰਾਂ। ਲੈ ਬਾਈ, ਸਾਡੇ ਚੋਬਰ ਥੱਕ ਗਏ, ਹੁਣ ਗੁਰਦੁਆਰਾ ਸਾਹਿਬ ਰਹਾਂਗੇ ਰਾਤ। ਕੱਲ ਨੂੰ ਫੇਰ ਸੇਵਾ ਚੱਲੂ ਸੁੱਕੇ, ਕੱਲ ਨੂੰ ਫੇਰ ਸਾਰਾ ਦਿਨ ਲਾ ਕੇ ਜਾਵਾਂਗੇ।
ਚੱਲੂ ਚੱਲੂ।
ਠੀਕ ਹੈ ਵੀਰੇ?
ਹਾਂ ਜੀ ਹਾਂ, ਹਾਂ ਜੀ ਹਾਂ।
ਜਿੰਨਾ ਚਿਰ ਪਾਣੀ ਹਟਦੇ ਨਹੀਂ, ਸੇਵਾ ਇੱਥੇ ਹੀ ਆ ਸਾਡੀ। ਦੱਲੀ ਬਾਈ ਸਾਡਾ ਸੌਂ ਗਿਆ। ਤੇ ਚਲੋ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਹੋਰ ਏਰੀਆ ਕੋਈ।
ਇਹ ਕਹਿੰਦਾ ਕੋਈ
ਅੱਜ ਜਾ ਕੇ ਆਏ ਆ ਅਜਨਾਲੇ, ਕੱਲ ਨੂੰ ਹੋਰ ਏਰੀਆ ਦਿਖਾਉਣੇ ਆ।